M L A ਗੁਰਲਾਲ ਘਨੌਰ ਨੇ ਬਲਾਕ ਸਮਿਤੀ ਦੀਆਂ ਚੋਣਾਂ ਦੇ ਲਈ ਘਨੌਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਕੀਤਾ ਦੌਰਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਆਓ ਸੁਣਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਜ਼ੋਨ ਹੈ, ਨਨਹੇੜਾ ਜ਼ੋਨ, ਜਿਹਦੇ ਵਿੱਚ ਚਮਾਰੂ ਪਿੰਡ ਦੇ ਵਿੱਚ, ਢਕਾਨਸੂ ਪਿੰਡ ਤੇ ਭੈਰ ਕਲਾਂ, ਭੈਰ ਖੁਰਦ ਦੇ ਵਿੱਚ ਪ੍ਰੋਗਰਾਮ ਕਰਾਏ ਗਏ। ਬਹੁਤ ਵਧੀਆ ਸਾਡੇ ਸਰਪੰਚ ਸਾਹਿਬਾਨਾਂ ਨੇ ਉਪਰਾਲਾ ਕੀਤਾ। ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਕੈਂਡੀਡੇਟ ਸਹਿਜਪਾਲ ਜੀ ਲਾਡਾ ਤੇ ਜਿਹੜੇ ਚਮਾਰੂ ਤੋਂ ਅੱਜ ਭੈਰ ਦੇ ਵਿੱਚ ਅਸੀਂ ਹੁਣ ਇਸ ਟਾਈਮ ਖੜੇ ਹਾਂ, ਚਮਾਰੂ ਤੋਂ ਸਾਡੀ ਭੈਣ ਜਸਵਿੰਦਰ ਕੌਰ, ਜਿਹੜੀ ਚਮਾਰੂ ਤੋਂ ਹੈ ਸਾਡੀ ਭੈਣ, ਉਹ ਬਲਾਕ ਸੰਮਤੀ ਦੇ ਕੈਂਡੀਡੇਟ ਨੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਹਾਡੇ ਜਿਹੜੇ ਰਹਿੰਦੇ ਕੰਮ ਨੇ, ਉਹਨਾਂ ਦੀ ਜ਼ਿੰਮੇਵਾਰੀ ਵੀ ਆਪਾਂ ਇਹਨਾਂ ਨੂੰ ਸੌਂਪੀਏ। ਸੋ ਭੈਰਾਂ ਦੇ ਵਿੱਚ ਬਹੁਤ ਵੱਡਾ ਕੰਮ ਸੀ ਵੀ ਜਿਹੜਾ ਸੜਕਾਂ ਦਾ ਕੰਮ ਸੀ, ਉਹ ਇੱਥੇ ਕੰਮ ਚੱਲਦਾ ਪਿਆ। ਢਕਾਨਸੂ ਦੇ ਵਿੱਚ ਜਿਹੜਾ ਕੰਮ ਚੱਲਦਾ ਪਿਆ, ਜਿਹੜਾ ਉੱਥੇ ਗੁਰਦੁਆਰਾ ਸਾਡਾ ਢਕਾਨਸੂ ਦੇ ਵਿੱਚ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਧਰਤੀ, ਉਹਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਵੱਲੋਂ ਪੰਜਾਹ ਲੱਖ ਰੁਪਇਆ ਜਿਹੜਾ ਪਿਛਲੇ ਦਿਨੀ ਦਿੱਤਾ ਗਿਆ ਸੀ ਤਿੰਨ ਸੌ ਪੰਜਾਹਵੀਂ ਸ਼ਤਾਬਦੀ ਦੇ ਉੱਤੇ। ਸੋ ਉਹਨਾਂ ਨੇ ਵੀ ਜਿਹੜਾ ਅੱਜ ਬਹੁਤ ਧੰਨਵਾਦ, ਸ਼ੁਕਰਾਨਾ ਕੀਤਾ, ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕੀਤਾ ਵੀ ਜਿਹੜਾ ਭਾਈ ਇਹ ਸ਼ੁਭ ਕਾਰਜ ਜਿਹੜਾ ਕੀਤਾ ਗਿਆ। ਸੋ ਜਿਹੜਾ ਇਹ ਪਿੰਡਾਂ ਨੂੰ ਵਿਕਾਸ ਕਾਰਜਾਂ ਦੇ ਜਿਹੜੇ ਕੰਮ ਸੀ, ਉਹ ਚੱਲਦੇ ਨੇ ਪਏ। ਸੋ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਅਪੀਲ ਕਰਦਾ ਵੀ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇ, ਇਹਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਹਿੱਸਾ ਲਵੋ ਤੇ ਜਿਹੜੇ ਸਾਡੇ ਕੈਂਡੀਡੇਟ ਨੇ, ਉਹਨਾਂ ਦੇ ਜਿਹੜੇ ਹੱਥ ਜਿਹੜੇ ਮਜ਼ਬੂਤ।
ਡਾਕਟਰ ਨਵਜੋਤ ਕੌਰ ਸਿੱਧੂ ਦੀ ਇੱਕ ਨਵੇਂ ਬਿਆਨ ਆਇਆ ਕਿ ਪੰਜ ਸੌ ਕਰੋੜ ਵਾਲਾ ਤੁਸੀਂ ਸੁਣਿਆ ਹੋਵੇਗਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਉਹਨਾਂ ਦਾ ਜੀ ਦੋਨਾਂ ਮੀਆਂ ਬੀਬੀ ਦਾ ਹੀ ਨਹੀਂ ਪਤਾ ਲੱਗਦਾ ਵੀ ਉਹ ਕੀ ਬਿਆਨ ਦਿੰਦੇ ਨੇ। ਦੋਨਾਂ ਨਾਲ ਤਾਂ ਜ਼ਿਆਦਾ ਆਪਣੇ ਕੋਈ ਸਲਾਹ ਨਹੀਂ ਕਰਦੇ। ਦੋਨੇ ਮੀਆਂ ਬੀਬੀ ਦੀ ਸਲਾਹ ਤਾਂ ਵੈਸੇ ਹੁੰਦੀ ਹੁੰਦੀ ਹੈ, ਪਰ ਮੈਨੂੰ ਲੱਗਦਾ ਜੇ ਸਲਾਹ ਕਰਕੇ ਬੋਲਿਆ ਕਰਨ ਤੇ ਚੰਗੀ ਗੱਲ ਹੈ। ਉਹਨਾਂ ਨੇ ਖਦੂਰ ਪਾਉਣਾ ਸੀ, ਪਾ ਦਿੱਤਾ, ਤੇ ਕਾਂਗਰਸ ਦੇ ਵਿੱਚ ਖਦੂਰ ਤਾਂ ਵੈਸੇ ਪਹਿਲਾਂ ਹੀ ਬਹੁਤ ਆ, ਪਹਿਲੇ ਸੱਤ ਅੱਠ ਮੁੱਖ ਮੰਤਰੀ ਨੇ, ਤੇ ਹੁਣ ਮੈਨੂੰ ਲੱਗਦਾ ਵੀ ਇਹ ਚੋਂ ਪੰਜ ਸੱਤ ਕੁ ਵਿੱਚੋਂ ਪ੍ਰਧਾਨ ਮੰਤਰੀ ਬਣਨ ਨੂੰ ਫਿਰਦੇ ਹੋਣਗੇ।
ਜਥੇਦਾਰ ਸਾਹਿਬ ਨੇ ਵਲਟੋਹਾ ਸਾਹਿਬ ਨੂੰ ਦਸ ਸਾਲ ਦੀ ਪਾਰਟੀ ਚੋਂ ਬਾਹਰ ਕੱਢਿਆ ਸੀ ਤੇ ਨਵੇਂ ਜਥੇਦਾਰਾਂ ਉਹਨਾਂ ਨੇ ਬਹਾਲ ਕਰਤਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਨਾਂ ਦਾ ਘਰ ਦਾ ਹੀ ਹੈ ਜੀ ਸਾਰਾ ਕੁਝ। ਉਹ ਕਿਸੇ ਨੂੰ ਬਹਾਲ ਕਰ ਲੈਂਦੇ ਆ, ਕਿਸੇ ਨੂੰ ਪ੍ਰਧਾਨ ਬਣਾ ਲੈਂਦੇ ਆ, ਕਿਸੇ ਨੂੰ ਮਾਫੀਨਾਮਾ ਦੇ ਦਿੰਦੇ ਆ। ਸੋ ਮੈਨੂੰ ਲੱਗਦਾ ਕਿ ਉਹਨਾਂ ਦੀ ਘਰ ਦੀ ਲੜਾਈ ਆ, ਆਪਾਂ ਉਹਨਾਂ ਦੇ ਉੱਤੇ ਛੱਡ ਦਈਏ, ਜਦੋਂ ਨਿਬੜ ਜੇਗੀ ਆਪੇ ਮੈਦਾਨ ਦੇ ਵਿੱਚ ਆ ਜਾਣਗੇ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਆਪਾਂ ਵਿਕਾਸ ਦੇ ਕੰਮਾਂ ਦੇ ਉੱਤੇ ਧਿਆਨ ਦਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪਿੰਡਾਂ ਜਾ ਰਹੇ ਹੋ, ਕਿੱਦਾਂ ਦਾ ਰਿਸਪੌਂਸ ਕਿੱਦਾਂ ਹੈ?
ਵਧੀਆ ਜੀ, ਤੁਸੀਂ ਨਾਲ ਹੀ ਹੋ ਸਵੇਰ ਦੇ। ਧੰਨਵਾਦ ਬਹੁਤ ਬਹੁਤ।
ਅੱਛਾ, ਹਜ਼ਾਰ ਰੁਪਏ ਨੂੰ ਲੈ ਕੇ ਤੰਜ ਕੱਸੇ ਜਾ ਰਹੇ ਸੀ ਜੀ।
ਹਜ਼ਾਰ ਰੁਪਇਆ ਭਾਈ ਜਿਹੜਾ ਬੀਬੀਆਂ ਦਾ ਅਸੀਂ ਦੇਣਾ ਹੈ, ਜਿਹੜਾ ਅਸੀਂ ਵਾਅਦਾ ਕੀਤਾ ਸੀ, ਇਸ ਵਾਰੀ ਫਰਵਰੀ ਮਹੀਨੇ ਦੇ ਵਿੱਚ, ਮਾਰਚ ਮਹੀਨੇ ਦੇ ਵਿੱਚ ਸ਼ੁਰੂ ਕਰ ਦਾਂਗੇ ਭਾਈ। ਬਜਟ ਦੇ ਵਿੱਚ ਅਸੀਂ ਸ਼ੁਰੂ ਕਰ ਦਾਂਗੇ ਬੀਬੀਆਂ ਦਾ। ਬਹੁਤ ਬਹੁਤ ਧੰਨਵਾਦ।
ਪਾਰਟੀ ਕਦੀ ਹੁਣ ਲੱਗਦਾ ਕਿ ਇਹ ਜਿਹੜਾ ਮਾਹੌਲ ਹੈ ਵੋਟਾਂ 'ਚ ਕਨਵਰਟ ਹੋ ਪਾਏਗਾ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਘਨੌਰ ਦੇ ਸਮੂਹ ਜਿਹੜੇ ਵੋਟਰ ਸਪੋਰਟਰ ਨੇ, ਜਿੰਨੇ ਵੀ ਸਾਡੇ ਭੈਣ ਭਰਾ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਹਿੱਸਾ ਲਵੋ।
ਜਿਹੜੇ ਸਾਡੇ ਹੋਏ ਕੰਮ ਨੇ ਤੇ ਰਹਿੰਦੇ ਕੰਮ ਨੇ, ਆਪਾਂ ਉਹਨਾਂ ਦੇ ਉੱਤੇ ਮੋਹਰ ਲਾਈਏ। ਜੇ ਮੈਂ ਅੱਜ ਥੂਹੇ ਦੇ ਵਿੱਚ ਖੜਾ, ਤੁਸੀਂ ਰਾਤ ਨੂੰ ਹਲਕੇ ਦੇ ਵਿੱਚੋਂ ਨਿਕਲ ਕੇ ਜਾਣਾ, ਕਈਆਂ ਪਿੰਡਾਂ ਦੇ ਵਿੱਚ ਪਿੱਛੇ ਸੂਰਜਗੜ੍ਹ ਵੀ ਗਰਾਊਂਡ ਜਗਦਾ ਸੀ, ਐਨ ਮਜ਼ਾ ਸੀਗਾ ਵੀ ਠੀਕ ਹੈ ਬੱਚੇ ਖੇਡਣਗੇ। ਹਰ ਇੱਕ ਪਿੰਡ ਦੇ ਵਿੱਚ ਥੂਹੇ 'ਚ ਵੀ ਗਰਾਊਂਡ ਬਣਿਆ, ਜਾ ਕੇ ਆਇਓ, ਹੁਣ ਰਾਤਾਂ ਨੂੰ ਲਾਈਟਾਂ ਜਗਦੀਆਂ ਹੁੰਦੀਆਂ ਨੇ। ਸੜਕਾਂ ਦਾ ਕੰਮ ਰਹਿੰਦਾ ਭਾਈ, ਉਹਨਾਂ ਨਾਲ ਵਾਅਦਾ ਕੀਤਾ ਮੁੱਖ ਮੰਤਰੀ ਸਾਹਿਬ ਨੇ, ਵੈਸੇ ਤਾਂ ਤੁਹਾਡੇ ਕੋਲ ਡਿਟੇਲ ਸਾਰੀ ਹੈ। ਸੜਕ ਦਾ ਕੰਮ ਕੋਈ ਨਹੀਂ ਪੈਂਡਿੰਗ ਛੱਡਦੇ, ਸਾਰੇ ਕੰਮ ਜਿਹੜੇ ਸੜਕਾਂ ਦੇ ਕਰਕੇ। ਸੋ ਮੈਂ ਬੇਨਤੀ ਕਰਦਾ ਵੀ ਸਾਡਾ ਬਲਾਕ ਜਿਹੜਾ ਨਨਹੇੜਾ, ਉਹਦੇ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਹਿਜਪਾਲ ਸਿੰਘ ਜੀ ਲਾਡਾ, ਤੇ ਜਿਹੜਾ ਬਲਾਕ ਥੂਹਾ ਇਹਦੇ ਤੋਂ ਸਾਡਾ ਵੀਰ ਸੋਨੂ ਹੈ, ਤੇ ਇਹਨੂੰ ਚੋਣ ਨਿਸ਼ਾਨ ਜਿਹੜਾ ਝਾੜੂ ਹੈ। ਸੋ ਮੈਂ ਬੇਨਤੀ ਕਰਦਾ ਵੀ ਵੱਧ ਚੜ੍ਹ ਕੇ ਸਾਡਾ ਸਾਥ ਦਿਓ, ਜਿਹੜੇ ਰਹਿੰਦੇ ਕੰਮ ਨੇ ਤੁਹਾਡੇ ਕਰਾ ਕੇ ਦਿਓ।
ਬੀਬੀਆਂ ਵਾਸਤੇ ਗਿਆਰਾਂ ਸੌ ਦੀ ਪੈਨਸ਼ਨ ਦੀ ਗੱਲ ਕੀਤੀ ਹੈ, ਲੱਗਦਾ ਕਿ ਚਾਰ ਸਾਲ ਦਾ ਸਮਾਂ ਲੰਘ ਚੁੱਕਾ ਤੇ ਸਾਲ ਦਾ ਸਮਾਂ ਰਹਿ ਗਿਆ, ਕਿ ਇਹ ਜਿਹੜਾ ਵਾਅਦਾ ਹੈ ਪੂਰਾ ਹੋ ਪਾਏਗਾ?
ਬਿਲਕੁਲ ਜੀ ਬਿਲਕੁਲ, ਅਸੀਂ ਕਰਕੇ ਦੇਵਾਂਗੇ ਜੀ। ਮਾਰਚ ਇਸ ਬਜਟ ਦੇ ਵਿੱਚ ਮੁੱਖ ਮੰਤਰੀ ਸਾਹਿਬ ਦਾ ਵਾਅਦਾ, ਤੁਹਾਨੂੰ ਪਤਾ ਮੁੱਖ ਮੰਤਰੀ ਸਾਹਿਬ ਨੇ ਜੋ ਕਹਿ ਦਿੱਤਾ ਉਹ ਕਰ ਦੇਣਾ।
ਨੌ ਨੌਜਵਾਨਾਂ ਦੀ ਵੱਡੀ ਅਗਵਾਈ ਕਰਦੇ ਹੋ, ਖੁਦ ਨੌਜਵਾਨ ਹੋ, ਲੱਗਦਾ ਕਿ ਜਿਹੜਾ ਸਿੱਖੀ ਸਰੂਪ ਦੀ ਗੱਲ ਕਰ ਰਹੇ ਹੋ, ਖੇਡ ਮੈਦਾਨ ਦੀ ਗੱਲ ਕਰ ਰਹੇ ਹੋ, ਨੌਜਵਾਨ ਨਸ਼ਾ ਛੱਡ ਕੇ ਬਾਹਰ ਜਾ ਕੇ ਹੁਣ ਉਰੇ ਹੀ ਕੰਮ ਸ਼ੁਰੂ ਕਰੇਗਾ ਆਪਣਾ?
ਮੈਨੂੰ ਲੱਗਦਾ ਕਿ ਨਸ਼ੇ ਵਾਲਾ ਤੇ ਤਕਰੀਬਨ ਜਿਹੜਾ ਉਹ ਕਾਫੀ ਕੰਟਰੋਲ ਹੈ, ਬਹੁਤ ਜ਼ਿਆਦਾ ਕੰਟਰੋਲ ਹੈ, ਤੇ ਸਾਡਾ ਬੱਚਾ ਜਿਹੜਾ ਜਦੋਂ ਰਹਿਤ ਮਰਿਆਦਾ ਵਾਲੇ ਪਾਸੇ ਨੂੰ ਤੁਰੇਗਾ, ਉਹਦਾ ਜਿਹੜਾ ਆਪੇ ਹੀ ਮਨ ਬਣ ਜਾਂਦਾ। ਤੁਸੀਂ ਵੀ ਸਾਰੇ ਗੁਰਸਿੱਖ ਹੋ, ਤੁਸੀਂ ਆਪ ਵੀ ਪੱਗ ਵਾਲੇ ਹੋ, ਤੁਹਾਨੂੰ ਵੀ ਮੁਬਾਰਕਾਂ ਬਹੁਤ ਬਹੁਤ। ਕਿ ਜਿਹੜਾ ਵੀ ਬੰਦਾ ਇਸ ਪਾਸੇ ਨੂੰ ਤੁਰਦਾ ਆਪਣੇ ਧਰਮ ਦੇ ਰਾਹ ਨੂੰ, ਉਹ ਆਪੇ ਹੀ ਜਿਹੜਾ ਠੀਕ ਹੋ ਜਾਂਦਾ, ਉਹਦਾ ਮਨ ਵੀ ਜਿਹੜਾ ਠੀਕ ਹੋ ਜਾਂਦਾ। ਆਪਾਂ ਵਿਕਾਸ ਦੇ ਨਾਂ ਦੇ ਉੱਤੇ, ਕੰਮਾਂ ਦੇ ਨਾਂ ਦੇ ਉੱਤੇ ਉਹ ਆਪਾਂ ਵੋਟ ਮੰਗੀਏ। ਸੋ ਮੈਂ ਤੁਹਾਨੂੰ ਧੰਨਵਾਦ ਕਰਦਾ ਤੇ ਮੈਂ ਚਾਹੁੰਦਾ ਕਿ ਸਾਡੇ ਕੈਂਡੀਡੇਟ ਜਿਹੜੇ ਨੇ ਇਹਨਾਂ ਦਾ ਵੀ ਤੁਸੀਂ ਜ਼ਰੂਰ ਇੱਕ ਵਰਜਨ ਲਓ ਲੋਕਾਂ ਤੋਂ ਇਹਨਾਂ ਦੀ ਆਵਾਜ਼।
M L A ਸਾਹਿਬ, ਤੁਹਾਡੇ ਉੱਤੇ ਨਾ ਬਹੁਤ ਜ਼ਿਆਦਾ ਇਲਜ਼ਾਮ ਲਾਏ ਨੇ ਵਿਰੋਧੀ ਪਾਰਟੀ ਨੇ।